ਪੂਰੇ ਭਾਰਤ ਦੇ ਵਿੱਚ ਕੋਈ ਵੀ ਮਰੀਜ਼ ਪੈਸਿਆਂ ਕਰਕੇ ਨਹੀਂ ਮਰੂਗਾ, ਇਹ Ek Zaria ਫਾਊਂਡੇਸ਼ਨ ਦੀ ਜ਼ਿੰਮੇਵਾਰੀ ਹੈ। ਹੁਣ ਇਹ ਬਜ਼ੁਰਗ ਮਾਪੇ ਨੂੰ ਇਹ ਨਹੀਂ ਪਤਾ ਲੱਗਣਾ ਸੀਗਾ ਕਿ ਮੈਂ ਮਦਦ ਮੰਗਣ ਕਿੱਥੇ ਜਾਵਾਂ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਸੀ ਮੈਂ ਮਦਦ ਦਵਾਂ ਕਿੱਥੇ। ਤਾਂ Ek Zaria ਪਲੇਟਫਾਰਮ ਹੀ ਇਸ ਵਾਸਤੇ ਹੈ ਕਿ ਦੋਨਾਂ ਨੂੰ ਮਿਲਾ ਸਕੀਏ। ਜੇ ਇਹ Bombay ਸੋਚ ਕੇ ਹਰਿਆਣੇ ਤੋਂ ਤੁਰ ਕੇ ਇੱਥੇ ਆ ਸਕਦਾ ਹੈ, ਔਰ ਜੇ ਇਹ ਭਾਈ ਸਾਹਿਬ ਦਿਹਾੜੀ ਕਰਕੇ ਕਾਰਪੈਂਟਰ ਦੀ ਉਹਦੀ ਚੋਂ ਕਿਰਤ ਕਮਾਈ ਚੋਂ ਸੇਵਾ ਲੈ ਕੇ ਆ ਸਕਦੇ ਨੇ, ਯਾਰ ਤੁਸੀਂ ਕਿਉਂ ਨਹੀਂ ਆ ਸਕਦੇ ਯਾਰ? ਬੜੀਆਂ ਵੈਸੇ ਸਾਡੇ ਕੋਲ ਅੱਛੀਆਂ ਅੱਛੀਆਂ ਮੋਟੀਵੇਸ਼ਨਲ ਜਦੋਂ ਕਹਾਣੀਆਂ ਪਹੁੰਚਦੀਆਂ ਨੇ ਤਾਂ ਮੇਰਾ ਦਿਲ ਕਰਦਾ ਕਿ ਆਪਣੇ ਪਰਿਵਾਰ ਤੱਕ ਘਰੇ ਬੈਠੇ ਤੁਹਾਨੂੰ ਐਨ ਕੰਫਰਟ ਜ਼ੋਨ ਦੇ ਵਿੱਚ ਮੈਂ ਸੁਣਾਵਾਂ, ਔਰ ਤੁਹਾਡੇ ਕੰਨਾਂ ਨੂੰ ਤੇ ਤੁਹਾਡੀ ਆਤਮਾ ਨੂੰ ਕਿੰਨੀ ਸ਼ਾਂਤੀ ਆਏਗੀ ਸੁਣ ਕੇ ਕਿ ਇਹ ਭਰਾ Bombay ਕੰਮ ਕਰਦਾ ਤੇ ਹਰਿਆਣੇ ਰਹਿੰਦਾ ਤੇ ਲੁਧਿਆਣੇ ਆਇਆ ਸੇਵਾ ਕਰਨ। ਤੇ ਆਹ ਭਾਈ ਸਾਹਿਬ ਜੀ, ਤੁਸੀਂ ਕੀ ਕਰਦੇ ਹੋ ਵੀਰੇ? ਇਹ ਭਰਾ ਮੇਰਾ ਲੱਕੜ ਦਾ ਕੰਮ ਕਰਦਾ, ਕਾਰਪੈਂਟਰ ਹੈ। ਇਹਨਾਂ ਦੀ ਸੇਵਾ ਦੀ ਅਮਾਉਂਟ ਕੋਈ ਲੱਖਾਂ ਕਰੋੜਾਂ 'ਚ ਨਹੀਂ ਹੈ, ਪਰ ਉਹਨਾਂ ਲੋਕਾਂ ਲਈ ਲੱਖਾਂ ਕਰੋੜਾਂ ਤੋਂ ਘੱਟ ਨਹੀਂ ਹੈ ਜਿਨ੍ਹਾਂ ਨੂੰ ਮਦਦ ਦੀ ਲੋੜ ਹੈ। ਮੈਂ ਬੇਨਤੀ ਕਰਨਾ ਚਾਹੁੰਦਾ ਬਾਈ, ਹੱਥ ਜੋੜ ਕੇ, ਮੈਂ ਹੱਥ ਹੀ ਜੋੜ ਸਕਦਾ ਕਿਉਂਕਿ ਮੈਂ ਰੋਜ਼-ਰੋਜ਼ ਨਵੀਂ ਗੱਲ ਬੋਲਣ ਨੂੰ ਕੀ ਲਿਆਵਾਂ, ਉਹੀ ਮਰੀਜ਼, ਉਹੀ ਗੱਲਾਂ, ਉਹੀ ਮੇਰੀ ਸ਼ਕਲ। ਬਸ ਮੈਂ ਸੋਚ ਰਿਹਾ ਕਿ ਤੁਹਾਡੇ ਦਿਲ ਤੱਕ ਮੈਂ ਕਿਵੇਂ ਘਰ ਕਰਾਂ ਕਿ ਤੁਸੀਂ ਇੱਥੇ ਇਹਨਾਂ ਮਰੀਜ਼ਾਂ ਦੀ ਸੇਵਾ ਕਰਨ ਆਓ। ਜੇ ਇਹ Bombay ਸੋਚ ਕੇ ਹਰਿਆਣੇ ਤੋਂ ਤੁਰ ਕੇ ਇੱਥੇ ਆ ਸਕਦਾ ਹੈ, ਔਰ ਜੇ ਇਹ ਭਾਈ ਸਾਹਿਬ ਦਿਹਾੜੀ ਕਰਕੇ ਕਾਰਪੈਂਟਰ ਦੀ ਉਹਦੀ ਚੋਂ ਕਿਰਤ ਕਮਾਈ ਚੋਂ ਸੇਵਾ ਲੈ ਕੇ ਆ ਸਕਦੇ ਨੇ, ਯਾਰ ਤੁਸੀਂ ਕਿਉਂ ਨਹੀਂ ਆ ਸਕਦੇ ਯਾਰ? ਇੱਥੇ ਮੈਂ ਕੀ ਆਪਣੇ ਲਈ ਪੈਸੇ ਮੰਗ ਰਿਹਾ? ਜੇ ਮੈਂ ਜਜ਼ਬਾਤੀ ਵੀ ਹੁੰਨਾ ਤਾਂ ਮੈਂ ਲੋਕਾਂ ਲਈ ਹੁੰਨਾ। 365 ਦਿਨ Ek Zaria ਫਾਊਂਡੇਸ਼ਨ ਦੀ ਟੀਮ ਇੱਥੇ ਬੈਠੀ ਹੈ। ਮੈਂ ਤੁਹਾਨੂੰ ਮਾੜੀ ਜਿਹੀ ਝਲਕ ਦੇ ਦੇਣਾ ਮਰੀਜ਼ਾਂ ਦੀ, ਆ ਜਾਓ ਮੇਰੇ ਕੋਲ। ਆਹ ਸਾਡੇ ਕੋਲ ਇੱਕ ਮਾਤਾ ਜੀ ਆਏ ਨੇ, ਆਹ ਦੇਖੋ, ਆਹ ਸਾਡੇ ਕੋਲ ਮਾਤਾ ਜੀ ਆਏ ਨੇ। ਮਾਤਾ ਜੀ, ਕਿਉਂ ਆਏ ਹੋ ਇੱਥੇ?
ਅੱਖਾਂ ਆ ਬੇਟੇ ਦੀਆਂ।
ਅੱਛਾ, ਤੁਹਾਡਾ ਬੇਟਾ ਹੈ?
ਹਾਂਜੀ, ਬੇਟਾ ਹੈ ਮੇਰਾ।
ਕੀ ਹੋਇਆ?
ਇਹਦੀ ਅੱਖ ਤੇ ਸੱਟ ਲੱਗੀ ਸੀਗੀ।
ਕਿੰਨੇ ਪੈਸੇ ਮੰਗਦੇ ਡਾਕਟਰ?
ਡਾਕਟਰ ਤਾਂ ਅਸੀਂ ਇੱਦਾਂ ਗਏ ਨਹੀਂ ਹੈਗੇ, ਸਾਡੇ ਪਹੁੰਚ ਨਹੀਂ ਹੈਗੀ ਹੈ ਨਾ।
ਤੇ ਇਲਾਜ ਕਿਉਂ ਨਹੀਂ ਕਰਾ ਰਹੇ?
ਇਲਾਜ ਸਾਡੇ 'ਚ ਹਿੰਮਤ ਨਹੀਂ ਹੈਗੀ ਬੇਟੇ।
ਬੈਠੋ। ਦੇਖੋ, ਆਹ ਮਾਂ ਵਿਚਾਰੀ ਆਪਣੇ ਪੁੱਤ ਵਾਸਤੇ ਆਈ ਆ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਇਹ ਪੰਡਤ ਜੀ ਬੈਠੇ ਨੇ, ਇਹਨਾਂ ਦੀ ਦੇਖੋ, ਆਪਾਂ ਵੈਸੇ ਮਤਲਬ ਮੰਦਿਰ ਵੀ ਜਾਂਦੇ ਹਾਂ, ਗੁਰੂ ਘਰ ਵੀ ਜਾਂਦੇ ਹਾਂ, ਮਸਜਿਦ ਵੀ ਜਾਂਦੇ ਹਾਂ, ਚਰਚ ਵੀ ਜਾਂਦੇ ਹਾਂ, ਔਰ ਅਸੀਂ ਪੈਰੀਂ ਹੱਥ ਲਾ ਕੇ ਜਾਂਦੇ, ਪੈਰੀਂ ਹੱਥ ਲਾਉਂਦੇ ਨਾ ਜਾ ਕੇ ਪੰਡਤ ਜੀ ਨੂੰ, ਗ੍ਰੰਥੀ ਸਾਹਿਬ ਨੂੰ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹਾਂ। ਚਲੋ ਮੈਂ ਕੰਪੇਅਰ ਤਾਂ ਨਹੀਂ ਕਰ ਰਿਹਾ, ਪਰ ਤੁਸੀਂ ਦੇਖੋ ਉਹਨਾਂ ਦੀ ਮਦਰ ਦੇ ਪਿਛਲੇ ਤਕਰੀਬਨ 1.5-2 ਸਾਲ ਤੋਂ ਇੱਥੋਂ ਡਾਇਲਸਿਸ ਚੱਲ ਰਹੇ ਨੇ, ਕਿਡਨੀਆਂ ਖਰਾਬ ਹੈ ਇਹਨਾਂ ਦੀ। 1.5-2 ਸਾਲ ਤੋਂ ਜਿਹੜੀ ਡੋਨਰ ਸੇਵਾ ਤੁਹਾਡੇ ਵਰਗੇ ਵੀਰਾਂ ਨੇ ਚੱਕੀ ਹੋਈ ਹੈ। ਅੱਗੋਂ ਇਹ ਭਾਈ ਸਾਹਿਬ ਬੈਠੇ ਨੇ, ਇਹ ਵੀ ਇੱਥੋਂ ਦਵਾਈ ਲੈ ਕੇ ਜਾਂਦੇ ਨੇ। ਇੱਕ ਇੱਥੇ ਹੋਰ ਪੇਸ਼ੈਂਟ ਬੈਠੇ ਸੀ ਜਿਨ੍ਹਾਂ ਦਾ ਬੱਚਾ ਐਡਮਿਟ ਹੈ। ਆਹ ਦੇਖੋ, ਆਹ ਵਿਚਾਰੇ ਦਾ ਦਿਖਾਣਾ ਫੋਟੋ ਆਪਣੇ ਬੱਚੇ ਕੀ। ਇਹਨਾਂ ਦਾ ਵਿਚਾਰਾ ਬੱਚਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹਸਪੀਟਲ ਦੇ ਵਿੱਚ, ਇਲਾਜ ਕਰਾਉਣ ਜੋਗੇ ਪੈਸੇ ਨਹੀਂ। ਤੁਸੀਂ ਮਾਤਾ ਜੀ ਕਿਹਨਾਂ ਨਾਲ ਹੋ?
ਉਹ ਸਾਡੇ ਬੇਟੇ ਦੀ ਨਾ ਲੱਤ ਗਲ ਗਈ ਹੈ, ਸਿਵਲ ਚੋਂ ਆਏ ਆ ਤੁਹਾਡੇ ਕੋਲ ਅਸੀਂ ਰਿਪੋਰਟਾਂ ਲੈ ਕੇ ਉਹਨਾਂ ਨੂੰ ਜਵਾਬ।
ਕੋਈ ਨਹੀਂ, ਬੈਠੋ ਤੁਸੀਂ ਬੈਠੋ। ਦੇਖੋ, ਇਹਨਾਂ ਦੇ ਬੇਟੇ ਦੀ ਲੱਤ ਗਲ ਗਈ, ਸਿਵਲ ਚੋਂ ਆਏ ਨੇ। ਇਦਾਂ ਦੇ ਰੋਜ਼ ਕਿੰਨੇ ਹੀ ਮਰੀਜ਼ ਜਿਹੜੇ, ਬੈਠੋ ਮਾਤਾ ਜੀ, ਆ ਜਾਓ ਆ ਜਾਓ, ਬੈਠੋ। ਕਿੰਨੇ ਹੀ ਮਰੀਜ਼ ਇੰਨੀਆਂ ਉਮੀਦਾਂ ਲੈ ਕੇ ਇੱਥੇ ਆਉਂਦੇ ਨੇ, ਔਰ ਸ਼ਾਇਦ ਇਹ ਮੋਹਿਤ ਵਰਗੇ ਭਰਾ ਸਾਡੇ ਜਿਹੜੇ ਉੱਥੇ ਵੀਡੀਓ ਦੇਖ ਕੇ ਜਿਨ੍ਹਾਂ ਦੇ ਅੰਦਰ ਇਨਸਾਨੀਅਤ ਜਾਗੀ ਕਿ Bombay ਹਰਿਆਣੇ ਕਿੰਨਾ ਟਾਈਮ ਲੱਗਿਆ ਬਾਈ ਇੱਥੇ ਟਰੈਵਲ ਕਰਨ 'ਚ?
4 ਘੰਟੇ, 4 ਤੋਂ।
4 ਘੰਟੇ ਬੰਦਾ ਲਾ ਕੇ ਇੱਥੇ ਸੇਵਾ ਕਰਨ ਆਇਆ। ਤੁਹਾਡੀ ਸੇਵਾ ਲੱਗ ਗਈ?
ਤੁਸੀਂ ਇਹਨਾਂ ਨੂੰ ਦੇ ਦਿਓ। ਇਹ ਸਾਡੇ ਕੋਲ ਮਰੀਜ਼ ਜਿਹੜੇ, ਇਹਨਾਂ ਨੂੰ ਦੇ ਦਿਓ ਸਾਰੇ, ਇਹਨਾਂ ਨੂੰ ਦੇ ਦਿਓ 500, ਇਹਨਾਂ ਨੂੰ ਦੇ ਦਿਓ, ਬਾਕੀ ਇਹਨਾਂ ਨੂੰ ਦੇ ਦਿਓ। ਮਾਤਾ ਜੀ, ਇਹ ਸਿਰਫ ਤੁਹਾਨੂੰ ਮੁੰਡੇ ਨੇ ਕਿਰਾਇਆ ਦਿੱਤਾ, ਇਹਨੂੰ ਆਸ਼ੀਰਵਾਦ ਦਿਓ, ਬਾਕੀ ਇਲਾਜ ਤੁਹਾਡਾ ਸਾਰਾ ਇਹ ਕਰਾਉਣਗੇ।
ਆਸ਼ੀਰਵਾਦ ਜਿਉਂਦਾ
ਇਹ ਇਹਨਾਂ ਨੂੰ ਦੇ ਦਿਓ, ਇਹਨਾਂ ਦਾ ਆਸ਼ੀਰਵਾਦ ਲਓ ਭਾਜੀ। ਮਾਤਾ ਜੀ, ਇਹਨਾਂ ਨੂੰ ਆਸ਼ੀਰਵਾਦ ਦਿਓ। ਇਹ ਮੁੰਡਾ Bombay ਕੰਮ ਕਰਦਾ, ਹਰਿਆਣੇ ਤੋਂ ਆਇਆ।
ਜਿਉਂਦਾ ਸਰ, ਪੰਜੀ ਵੀ ਨਹੀਂ ਸਾਡੇ ਕੋਲ ਜਿਹੜਾ
ਕੋਈ ਨਹੀਂ, ਮਾਲਕ ਕਿਰਪਾ ਕਰੇਗਾ, ਤੁਹਾਡੇ ਪੁੱਤ ਦਾ ਇਲਾਜ ਸਾਰਾ ਇੱਥੋਂ ਫ੍ਰੀ ਹੋਏਗਾ, 1 ਰੁਪਿਆ ਨਹੀਂ ਲੱਗੇਗਾ।
ਕਾਰਡ ਦਿੱਤਾ ਜਿਹੜਾ।
ਸਾਰਾ ਕੁਝ ਅਸੀਂ ਦਵਾਂਗੇ। ਤੁਸੀਂ ਡਾਕਟਰ ਕੋਲ ਜਾਓ, ਚੈੱਕ ਕਰਾਓ ਤੇ ਉਸ ਤੋਂ ਬਾਅਦ ਤੁਹਾਡਾ ਟ੍ਰੀਟਮੈਂਟ ਹੋਏਗਾ ਸਾਰਾ, ਠੀਕ ਹੈ? ਘਬਰਾਓ ਨਾ। ਸਾਡੇ ਕੋਲ ਇੱਥੇ ਰੋਜ਼ ਪੇਸ਼ੈਂਟਸ ਆਉਂਦੇ ਨੇ ਜੀ ਇੱਕ ਉਮੀਦ ਦੇ ਵਿੱਚ, ਜਿਵੇਂ ਬਾਈ ਜੀ ਆਏ ਨੇ। ਤੁਸੀਂ ਭਾਜੀ ਕਿੱਥੋਂ ਫਿਰ ਮੋਟੀਵੇਸ਼ਨ ਆਈ ਕਿ ਤੁਸੀਂ ਇੱਥੇ ਸਪੈਸ਼ਲੀ?
ਬਸ ਤੁਹਾਨੂੰ ਤੁਹਾਡੀ ਵੀਡੀਓ ਵੇਖ ਵੇਖ ਕੇ ਔਰ ਤੁਹਾਨੂੰ ਮਿਲਣ ਦੀ ਸਭ ਤੋਂ Main ਤਮੰਨਾ ਹੈਗੀ ਹੈ।
Thank you. ਚਲੋ, ਮਾਲਕ ਨੇ ਸਾਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਭਰਾਵਾਂ ਭੈਣਾਂ ਨੂੰ ਆਪਣੇ ਮਿਲ ਕੇ ਜੱਫੀ ਪਾ ਕੇ ਮਿਲ ਸਕਦੇ ਹਾਂ, ਕਿਉਂਕਿ ਗੱਲ ਉਹੀ ਹੈ ਨਾ ਕਿ ਮੇਰੇ 'ਚ ਕੁਝ ਖਾਸ ਨਹੀਂ ਹੈ, ਇਹ ਜਗ੍ਹਾ ਦੀ ਇੱਜ਼ਤ ਹੈ। ਜਿਹੜੇ ਵੀ ਇੱਜ਼ਤ ਕਰਦੇ ਨੇ ਮੇਰੀ, ਉਹ ਇਸ ਜਗ੍ਹਾ ਨੂੰ, ਇਸ ਤੀਰਥ ਨੂੰ ਮੱਥਾ ਟੇਕਦੇ ਨੇ, ਕਿਉਂਕਿ ਕੰਮ ਦੀ ਇੱਜ਼ਤ ਹੁੰਦੀ, ਬੰਦੇ ਦੀ ਤਾਂ ਕੋਈ ਇੱਜ਼ਤ ਨਹੀਂ ਹੁੰਦੀ। ਚੰਮ ਤਾਂ ਸਭ ਦਾ ਸੇਮ ਹੈ, ਇਹਦਾ ਮੋਹਿਤ ਨਾਮ ਹੈ, ਮੇਰਾ ਅਨਮੋਲ ਹੈ। ਇਹ ਮੇਰੀ ਜਗ੍ਹਾ ਹੁੰਦਾ, ਤੁਸੀਂ ਉਹੀ ਮੋਹਿਤ ਦੀ ਇੱਜ਼ਤ ਕਰਨੀ ਸੀ। ਮੈਂ ਇਹਦੀ ਜਗ੍ਹਾ ਹੁੰਦਾ, ਮੈਂ ਇਹਦੀ ਜਗ੍ਹਾ ਮਿਹਨਤ ਕਰ ਰਿਹਾ ਹੁੰਦਾ, ਸ਼ਾਇਦ ਮੈਂ ਵੀ ਆਇਆ ਹੁੰਦਾ। ਤਾਂ ਤੁਸੀਂ ਇੱਥੇ ਆਓ। ਆ ਦੇਖੋ ਮਰੀਜ਼ ਕਿੱਦਾਂ ਇੱਥੇ। ਇਹੀ ਤੁਹਾਡਾ ਬੇਟਾ ਜੀ?
ਹਾਂਜੀ, ਲੱਤ ਗਲ ਗਈ ਹੈ, ਜਵਾਬ ਦੇ ਦਿੱਤਾ, ਜ਼ਹਿਰ ਚੜ ਗਈ ਇਹਨੂੰ।
ਲੱਤ ਗਲ ਗਈ, ਕੋਈ ਗੱਲ ਨਹੀਂ। ਵੈਸੇ ਇਹਨਾਂ ਦੀ ਲੱਤ ਕਾਲੀ ਹੋ ਗਈ, ਇਹਨਾਂ ਨੂੰ ਹੁਣੀ ਜਾਣਾ ਪੈਣਾ। ਅਸੀਂ ਹੁਣੀ ਆਪਣੀ ਐਂਬੂਲੈਂਸ 'ਚ ਭੇਜ ਦਈਏ ਇਹਨਾਂ ਨੂੰ ਇਲਾਜ ਕਰਾਉਣ। ਬੈਠੋ ਬੈਠੋ। ਦੇਖੋ ਵਿਚਾਰੇ ਕਿੰਨੀ ਲੋੜਮੰਦ ਮਰੀਜ਼ ਇੱਥੇ ਆਉਂਦੇ ਨੇ ਹੈਲਪ ਲੈਣ ਲਈ। ਭਾਜੀ, ਤੁਹਾਡੇ ਮਨ 'ਚ ਕਿਵੇਂ ਆਇਆ?
ਵੀਰੇ, ਬਸ ਤੁਹਾਡੀ ਵੀਡੀਓ ਦੇਖਦੇ ਸੀ ਬਹੁਤ ਟਾਈਮ ਤੋਂ।
ਤੇ ਅਗਰ ਬੁਰਾ ਨਾ ਮੰਨੋ, ਮੈਂ ਪੁੱਛ ਸਕਦਾ ਕਿ ਤੁਸੀਂ ਦਿਹਾੜੀ ਤੇ ਕੰਮ ਕਰਦੇ ਹੋ?
ਨਹੀਂ ਵੀਰੇ, ਬਸ ਪਹਿਲੀ ਵਾਰੀ ਆਪਦਾ ਠੇਕਾ, ਪਹਿਲੀ ਵਾਰੀ ਆਪਦਾ ਠੇਕਾ ਲਿੱਤਾ ਕੰਮ।
ਹੈਂ? ਅੱਛਾ, ਪਹਿਲੀ ਵਾਰੀ ਠੇਕਾ ਲਿੱਤਾ। ਤੇ ਕਿੰਨੀ ਸੇਵਾ ਲੈ ਕੇ ਆਏ ਹੋ?
5000 ਰੁਪਇਆ।
5000। ਤੇ ਕਿੰਨੀ ਦੇਰ ਲੱਗੂਗੀ 5000 ਕਮਾਉਣ ਨੂੰ?
ਬਸ ਲੱਗ
ਕਿੰਨੀਆਂ ਦਿਹਾੜੀਆਂ, ਕਿੰਨੀ ਮਿਹਨਤ ਕਰਨੀ ਪਏਗੀ?
ਬਹੁਤ ਜ਼ਿਆਦਾ, 3 ਮਹੀਨੇ ਤੋਂ ਬਚਿਆ ਹੈਗਾ।
ਤੇ ਇੱਕ ਦਿਹਾੜੀ 'ਚ ਕਿੰਨੇ ਪੈਸੇ ਲੈਂਦੇ ਹੋ?
1000 ਰੁਪਇਆ ਜੋ ਜਾਂਦਾ।
1000 ਰੁਪਇਆ ਦਿਹਾੜੀ ਲੈਣ ਵਾਲਾ ਮੁੰਡਾ ਕਾਰਪੈਂਟਰ ਅੱਜ 5000 ਰੁਪਇਆ ਸੇਵਾ ਲੈ ਕੇ ਆਇਆ। ਇਹ ਕਰੋੜਾਂ ਅਰਬਾਂ ਰੁਪਏ ਦੇ ਬਰਾਬਰ ਆ। ਦੇਖੋ, ਆ ਮੈਂ ਮਾੜੀ ਚੀਜ਼ ਦਿਖਾਣਾ ਚਾਹੁੰਦਾ। ਆ ਦੇਖੋ, ਆ ਦੇਖੋ ਕਿਵੇਂ ਬਜ਼ੁਰਗ ਮਰੀਜ਼ ਦੇਖੋ ਆਏ ਨੇ। ਹੁਣ ਇਹਨਾਂ ਦੀ ਸਾਡੀ ਟੀਮ ਪ੍ਰੋਬਲਮ ਸੁਣੇਗੀ। ਆਏ ਨੇ ਕਿਹਨਾਂ ਨਾਲ? ਤੁਸੀਂ ਨਾਲ ਹੋ ਜੀ?
ਹਾਂਜੀ,
ਕੀ ਹੋਇਆ? ਪੇਸ਼ੈਂਟ ਕੌਣ ਆ ਤੁਹਾਡੇ ਚੋਂ?
ਪਾਪਾ ਜੀ ਆ ਜੀ, ਮੁਖਤਿਆਰ ਸਿੰਘ।
ਤੁਹਾਡੇ ਕੀ ਲੱਗਦੇ ਨੇ?
ਸਾਡੇ ਤਾਂ ਨਾਲ ਗਵੰਡੀ ਆ ਜੀ।
ਇਹਨਾਂ ਦੇ ਬੱਚੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕਿਵੇਂ ਠੀਕ ਹੋ?
ਨਹੀਂ ਜੀ, ਹੈ ਕੋਈ।
ਕੀ ਹੋਇਆ ਤੁਹਾਨੂੰ?
ਇਹੀ ਬੋਲ ਬਾਬਾ ਬਿਮਾਰ।
ਤੇ ਇਹਨਾਂ ਦੇ ਬੱਚੇ?
ਨਹੀਂ,
ਕੋਈ ਨਹੀਂ ਹੈਗਾ।
ਬੱਚਾ ਕੋਈ ਨਹੀਂ।
ਕੋਈ ਨਹੀਂ, ਦੋ ਹੀ।
ਦੇਖੋ ਆ ਵਿਚਾਰੇ ਬਜ਼ੁਰਗਾਂ ਦੀ ਸ਼ਕਲਾਂ ਦੇਖੋ, ਇੰਨੀ ਵਰਿੱਧ ਅਵਸਥਾ ਦੇ ਵਿੱਚ ਵਿਚਾਰੇ ਹੈਲਪ ਲੈਣ ਲਈ ਆਏ ਨਾ, ਗੁਆਂਢੀ ਆਏ ਨੇ। ਤੁਸੀਂ ਭਾਜੀ ਗੁਆਂਢੀ ਹੋ ਉਹਨਾਂ ਦੇ?
ਹਾਂਜੀ ਭਾਜੀ।
ਤੇ ਤੁਸੀਂ ਇੱਥੇ ਲੈ ਕੇ ਆਏ ਹੋ। ਦੇਖੋ ਕਿੰਨਾ ਪੁੰਨ ਖੱਟਿਆ ਇਹਨਾਂ ਨੇ।
ਹਾਂਜੀ ਭਾਜੀ।
ਕਿਸ ਉਮੀਦ ਚ ਆਏ ਹੋ?
ਭਾਜੀ ਇਹ ਆ ਵੀ ਇਹਨਾਂ ਦਾ ਇਲਾਜ ਹੋ ਜਾਵੇ ਨਾ ਵਧੀਆ ਤੋਂ ਵਧੀਆ, ਬਹੁਤ ਪਰੇਸ਼ਾਨ ਆ ਕਾਫੀ ਦਿਨ ਤੋਂ।
ਤੇ ਇਹਨਾਂ ਦੇ ਬੱਚੇ ਕਿੱਥੇ ਹੈ?
ਬੱਚੇ ਭਾਜੀ ਇਹਨਾਂ ਦੇ ਕੋਈ ਨਹੀਂ ਹੈਗਾ।
ਨਹੀਂ।
ਨਹੀਂ।
ਤੇ ਘਰ ਕਿੱਦਾਂ ਚੱਲਦਾ ਮਾਤਾ ਜੀ ਫਿਰ ਤੁਹਾਡਾ?
ਬਾਈ ਜੀ, ਇਹ ਕਮਾਉਂਦਾ ਤਾਂ ਖਾਂਦੇ ਹਾਂ ਅਸੀਂ।
ਮੈਂ ਕੰਮ ਕਰਕੇ, ਦਿਹਾੜੀ ਕਰਕੇ ਰੋਟੀ ਖਾਂਦੇ ਹਾਂ, ਕਿਰਾਏ ਤੇ ਰਹਿੰਦੇ ਹਾਂ।
ਕੋਈ ਗੱਲ, ਦਿੱਕਤ ਕੀ ਆਈ ਤੁਹਾਨੂੰ? ਕਿਰਾਏ ਤੇ ਰਹਿਣ, ਦਿੱਕਤ ਕੀ ਆਈ
ਆਹੋ, ਆਪ
ਤੁਹਾਡੇ? ਉਹ ਮੇਰੇ ਖਿਆਲ ਨਾਲ ਗਦੂਦਾਂ ਦੀ ਦਿੱਕਤ ਹੈ। ਦੇਖਿਓ ਭਾਜੀ, ਗਦੂਦਾਂ ਦੀ ਦਿੱਕਤ ਹੈ। ਤੇ ਇੰਨੀ ਵੱਧ ਕਿੱਦਾਂ ਗਈ ਦਿੱਕਤ?
ਪਤਾ ਨਹੀਂ, ਆ ਦੇਖ ਪੈਰਾਂ ਨੂੰ ਵੀ ਆ ਗਿਆ ਸੋ।
ਤੁਸੀਂ ਦੇਖੋ ਬਜ਼ੁਰਗ ਮਾਂ-ਬਾਪ ਵਿਚਾਰੇ, ਮਾਂ ਦੀ। ਮਾਤਾ ਜੀ, ਕਿੰਨੇ ਸਾਲ ਹੋ ਗਏ ਵਿਆਹ ਨੂੰ ਤੁਹਾਡੇ?
ਹਾਂ।
ਬਾਈ ਜੀ, ਪਤਾ ਨਹੀਂ ਹੁਣ ਮੇਰੇ ਤਾਂ
ਨਹੀਂ ਪਤਾ। ਤੁਸੀਂ ਦੁਖੀ ਕਿਉਂ? ਕੋਈ ਗੱਲ ਨਹੀਂ, ਤੁਹਾਡਾ ਇਲਾਜ ਹੋ ਜਾਏਗਾ।
ਦਿਮਾਗ।
ਘਬਰਾਇਆ।
ਘਬਰਾਓ ਨਾ ਤੁਸੀਂ, ਤੁਹਾਡੀ ਅਸੀਂ ਮਦਦ ਕਰਾਂਗੇ, ਵਾਹਿਗੁਰੂ ਕਿਰਪਾ ਕਰੇਗਾ, ਤੁਹਾਡਾ ਆਪਰੇਸ਼ਨ ਸਾਰਾ ਹੋ ਜਾਏਗਾ, ਘਬਰਾਓ ਨਾ, ਚੜ੍ਹਦੀ ਕਲਾ ਚ ਰਹੋ। ਕੀ ਸ਼ੁਭ ਨਾਮ ਤੁਹਾਡਾ?
ਠੀਕ ਹੈ ਜੀ।
ਨਾਮ ਕੀ ਤੁਹਾਡਾ?
ਇਹਦਾ ਨਾਂ
ਗੁਰਦੇਵ ਕੌਰ।
ਤੇ ਇਹਨਾਂ ਦੇ ਘਰੇ ਰੋਟੀ ਪਾਣੀ ਭਾਜੀ ਫਿਰ ਕਿੱਦਾਂ ਚੱਲਦੀ?
ਗੁਰਦੇਵ ਕੌਰ।
ਬਸ ਚੱਲੀ ਜਾਂਦਾ ਜੀ। ਹਾਂ, ਅਸੀਂ ਮਾੜਾ ਮੋਟਾ ਕਰ ਲਈਦਾ।
ਰਹਿੰਦੇ ਕਿੱਥੇ ਹੋ ਤੁਸੀਂ?
ਅਸੀਂ ਜਲੰਧਰ ਬਾਈਪਾਸ ਰਹਿੰਦੇ ਹਾਂ।
ਯਾਰ ਅਸੀਂ ਇਹਨਾਂ ਦੇ ਘਰ ਆਵਾਂਗੇ ਇੱਕ ਦੋ ਦਿਨ ਤੱਕ, ਇਹਨਾਂ ਦੀ ਸੇਵਾ 'ਚ ਕੋਈ ਕਮੀ ਨਹੀਂ ਆਣੀ ਚਾਹੀਦੀ।
ਕੋਈ ਨਹੀਂ, ਇਹਨਾਂ ਦੇ ਇਹ ਰਹਿੰਦੇ ਕਿਰਾਏ ਤੇ ਦੋਨੋਂ।
ਅੱਛਾ, ਕਿਰਾਏ ਤੇ ਰਹਿੰਦੇ ਨੇ, ਕਿਰਾਇਆ ਕਿੱਦਾਂ ਦਿੰਦੇ ਨੇ ਫਿਰ?
ਇਹ ਸਿਕਿਉਰਿਟੀ ਦਾ ਕੰਮ ਕਰਦੇ ਸੀ ਬੈਠ ਕੇ ਉੱਥੇ।
2500 ਰੁਪਇਆ ਕਿਰਾਇਆ।
ਬਹੁਤ ਪੁਰਾਣੀ ਦੇਰ ਫੈਕਟਰੀ 'ਚ ਕੰਮ ਕਰਦੇ ਆ।
ਅੱਛਾ, ਕਿਰਾਏ। ਯਾਰ ਤੁਸੀਂ ਯਾਰ ਬੜੇ ਚੰਗੇ ਲੋਕ ਹੋ ਯਾਰ, ਇਦਾਂ ਹੀ ਯਾਰ ਜੇ ਸਮਾਜ 'ਚ ਦੇਖੋ ਆਪਣੀ ਡਿਊਟੀ ਤੁਸੀਂ ਨਿਭਾਓ ਤੇ ਅਸੀਂ ਆਪਣੀ ਨਿਭਾਈਏ, ਰਲ ਮਿਲ ਕੇ ਯਾਰ ਮਦਦ ਕਰੀਏ। ਬੜਾ ਪੁੰਨ ਦਾ ਕੰਮ ਕੀਤਾ ਤੁਸੀਂ ਇਹਨਾਂ ਨੂੰ ਸਾਡੇ ਤੱਕ ਪਹੁੰਚਾ ਕੇ। ਹੁਣ ਇੱਕ ਬੇਨਤੀ ਹੋਰ ਹੈ, ਜਦੋਂ ਤੱਕ ਇਹਨਾਂ ਦਾ ਇਲਾਜ ਨਹੀਂ ਹੋ ਜਾਂਦਾ ਸਾਡਾ ਪਿੱਛਾ ਨਾ ਛੱਡਿਓ।
ਹਾਂਜੀ,
ਸਾਡੀ ਇੱਕ ਕਮੀ ਹੈ, ਸਾਡੇ ਕੋਲ ਨਾ ਮਰੀਜ਼ ਬਹੁਤ ਜ਼ਿਆਦਾ ਹੋਣ ਕਰਕੇ ਨਾ ਅਸੀਂ ਕਈ ਵਾਰ ਕੋਆਰਡੀਨੇਟ ਆਪ ਨਹੀਂ ਕਰ ਪਾਉਂਦੇ ਮਰੀਜ਼ ਨੂੰ ਫੋਨ ਕਰਕੇ, ਤਾਂ ਮਰੀਜ਼ ਨੂੰ ਥੋੜ੍ਹਾ ਜਿਹਾ ਸਾਨੂੰ ਤੰਗ ਕਰਨਾ ਪੈਂਦਾ ਕਿ ਸਾਡਾ ਇਲਾਜ ਕਰਾਓ।
ਇਹ ਛੱਡਦੇ ਹੀ।
ਕਈ ਵਾਰ ਸਾਡੇ ਦਿਮਾਗ 'ਚ ਹੋਰ ਵੀ ਜ਼ਿੰਮੇਵਾਰੀਆਂ ਨੇ, ਸਾਡੇ ਕਾਰੋਬਾਰ ਵੀ ਨੇ, ਆਪਣੇ ਕੰਮ ਵੀ ਕਰਦੇ ਹਾਂ।
ਹਾਂਜੀ,
ਤੇ ਜੇ ਕੋਈ ਦਿੱਕਤ ਆਈ ਤੁਸੀਂ ਸਾਨੂੰ ਇੱਥੇ ਮਿਲ ਲਿਓ। 7 ਤੋਂ 9 ਬਿਨ ਨਾਗਾ 365 ਦਿਨ ਅਸੀਂ ਇੱਥੇ ਹੀ ਬਹਿੰਦੇ ਹਾਂ।
ਠੀਕ ਹੈ,
ਜਦੋਂ ਤੱਕ ਇਹਦਾ ਇਲਾਜ ਨਹੀਂ ਹੋ ਜਾਂਦਾ, ਸਮਝ ਲਓ ਕਿ ਤੁਸੀਂ ਸਿੱਧਾ ਗੁਰੂ ਘਰ ਜਾਂ ਮੰਦਰ ਹੀ ਜਾ ਰਹੇ ਹੋ ਇਹਨਾਂ ਦੀ ਸੇਵਾ ਲਈ।
ਠੀਕ ਹੈ।
ਤੁਹਾਨੂੰ ਕਿਰਾਇਆ ਵੀ ਦੇਵਾਂਗੇ, ਦਵਾਈਆਂ, ਆਪਰੇਸ਼ਨ, ਟੈਸਟ, ਕਿਉਂਕਿ ਮਾਤਾ ਜੀ ਨੂੰ ਮੈਨੂੰ ਲੱਗਦਾ ਸਮਝ ਨਹੀਂ ਆਉਣਾ ਜੋ ਅਸੀਂ ਸਮਝਾਵਾਂਗੇ, ਇਹ ਤੁਹਾਨੂੰ ਹੀ ਸਮਝਣਾ ਪੈਣਾ।
ਹਾਂਜੀ,
ਤੁਸੀਂ ਕੁਰਸੀ ਲੈ ਕੇ ਆਰਾਮ ਨਾਲ ਸਮਝੋ ਇੱਥੇ ਕੀ ਦਿੱਕਤ ਹੈ, ਵੀਰੇ ਦਾ ਨੰਬਰ ਲੈ ਲਿਓ, ਲੱਖ ਲੱਗੇ 2 ਲੱਖ ਲੱਗੇ, ਅਸੀਂ ਸਾਰਾ ਖਰਚਾ ਕਰਾਂਗੇ।
ਠੀਕ ਹੈ,
ਕਿਉਂਕਿ ਅਸੀਂ ਵੀ ਸਾਡੇ ਕੋਲ ਆਹ ਦੇਖੋ, ਆਹ ਵਿਚਾਰਾ ਕਾਰਪੈਂਟਰ ਹੈ, ਆਹ ਦੇਖੋ ਬਾਈ ਇੱਧਰ ਆਓ, ਆਹ ਦੇਖੋ ਇੱਧਰ ਆਓ ਬਾਈ, ਤੁਸੀਂ ਜਿਨ੍ਹਾਂ ਦੀ ਸੇਵਾ ਕਰਨ ਆਏ ਹੋ ਪਤਾ ਤਾਂ ਲੱਗੇ ਕਿ Ek Zaria ਅਸਲ 'ਚ ਹੈ ਕੀ।
ਠੀਕ ਹੈ।
ਤੁਸੀਂ ਦੇਖੋ ਆਹ ਦੋਨੋਂ ਵਿਚਾਰੇ ਬਜ਼ੁਰਗ ਮਾਂ-ਬਾਪ ਹੈ। ਮੈਂ ਮਾਂ ਨੂੰ ਪੁੱਛਿਆ ਵਿਆਹ ਨੂੰ ਕਿੰਨੇ ਸਾਲ ਹੋ ਗਏ, ਕਹਿੰਦੇ ਪਤਾ ਨਹੀਂ, ਕਿਉਂਕਿ ਇਸ ਟਾਈਮ ਨਰਵਸ ਹੋਏ ਪਏ ਨੇ। ਆਹ ਗਵਾਂਢੀ ਨੇ ਜਿਹੜੇ ਇਹਨਾਂ ਨੂੰ ਲੈ ਕੇ ਆਏ ਨੇ, ਬਾਪੂ ਜੀ ਦੀ ਗਦੂਦਾਂ ਦਾ ਆਪਰੇਸ਼ਨ ਹੋਣਾ, ਬਾਥਰੂਮ ਵਾਲੀ ਜਗ੍ਹਾ ਬਹੁਤ ਜ਼ਿਆਦਾ ਸੁੱਜੀ ਪਈ ਹੈ। ਇਹ ਕਾਰਪੈਂਟਰ ਹੈ ਬਾਪੂ ਜੀ, ਇਹ ਬੰਦਾ Bombay ਤੋਂ ਆਇਆ, ਉਹ ਵੀ ਪੂਰਾ ਪਰਿਵਾਰ ਇੱਥੇ ਸੇਵਾ ਕਰਨ ਆਇਆ। ਇਹ ਤੁਸੀਂ ਦੇਖ ਰਹੇ ਹੋ ਜੀ, ਇਹ Ek Zaria ਫਾਊਂਡੇਸ਼ਨ ਦੇ ਕੰਮ ਕਰਨ ਦਾ ਤਰੀਕਾ ਹੈ ਕਿ ਇੱਧਰ ਡੋਨਰ ਬਿਠਾ ਕੇ, ਇੱਧਰ ਮਰੀਜ਼ ਬਿਠਾ ਕੇ, ਸੋ that ਕਿ ਤੁਹਾਨੂੰ ਪਤਾ ਲੱਗੇ ਹੋ ਕੀ ਰਿਹਾ, ਹਨਾ। ਹੁਣ ਇਹ ਬਜ਼ੁਰਗ ਮਾਂ-ਬਾਪ ਨੂੰ ਇਹ ਨਹੀਂ ਪਤਾ ਲੱਗਣਾ ਸੀਗਾ ਕਿ ਮੈਂ ਮਦਦ ਮੰਗਣ ਕਿੱਥੇ ਜਾਵਾਂ, ਤੁਹਾਨੂੰ ਇਹ ਨਹੀਂ ਪਤਾ ਲੱਗਣਾ ਸੀ ਮੈਂ ਮਦਦ ਦੇਵਾਂ ਕਿੱਥੇ। ਤਾਂ Ek Zaria ਪਲੇਟਫਾਰਮ ਹੀ ਇਸ ਵਾਸਤੇ ਹੈ ਕਿ ਦੋਨਾਂ ਨੂੰ ਮਿਲਾ ਸਕੀਏ। ਇਹ ਮੁੰਡਾ Bombay ਤੋਂ ਆਇਆ ਜੀ, ਇਹ ਮੁੰਡਾ ਕਾਰਪੈਂਟਰ ਦਾ ਕੰਮ ਕਰਦਾ। ਹੁਣ ਇਹਨਾਂ ਦੋਨਾਂ 'ਚ ਸ਼ਰਧਾ ਸੀ ਸੇਵਾ ਕਰਨ ਦੀ, ਪਰ ਪਤਾ ਨਹੀਂ ਸੀ ਦਈਏ ਕਿੱਥੇ, ਕਿਉਂਕਿ ਸਮਾਜ 'ਚ ਚੋਰ ਵੀ ਬੜੇ ਨੇ, ਗਲਤ ਕੰਮ ਕਰਨ ਵਾਲੇ ਵੀ ਬੜੇ ਨੇ। ਤਾਂ ਇਹਨਾਂ ਨੇ Ek Zaria ਨੂੰ ਚੁਣਿਆ ਕਿ ਸਾਨੂੰ ਮਰੀਜ਼ ਜੈਨੂਅਨ ਲੱਭ ਕੇ ਦਿਓ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਜਿਵੇਂ ਉਹ ਪੰਡਤ ਜੀ ਬੈਠੇ ਨੇ, ਉਹਨਾਂ ਦੀ ਇੱਥੇ ਮਦਰ ਦਾ ਇਲਾਜ ਚੱਲਦਾ, ਉਹ ਮਾਤਾ ਜੀ ਬੈਠੇ ਨੇ। ਇੱਥੇ ਇਕੱਲੇ ਇਕੱਲੇ ਮਰੀਜ਼ ਨੂੰ ਅਸੀਂ ਸੁਣਦੇ ਹਾਂ, ਸਮਝਦੇ ਹਾਂ, ਕਾਰਡ ਬਣਾ ਕੇ ਦਿੰਦੇ ਹਾਂ, ਡਾਕਟਰ ਨਾਲ ਕੋਆਰਡੀਨੇਟ ਕਰਦੇ ਹਾਂ। ਜੇ ਇਹਨਾਂ ਨੇ ਆਪਰੇਸ਼ਨ ਪਤਾ ਕੀਤਾ ਹੋਊਗਾ ਲੱਖ ਰੁਪਏ ਦਾ, ਅਸੀਂ ਉਹੀ ਆਪਰੇਸ਼ਨ ਪਹਿਲਾਂ ਫ੍ਰੀ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਉਹ ਫ੍ਰੀ ਨਹੀਂ ਹੋਇਆ ਫਿਰ ਉਹੀ ਆਪਰੇਸ਼ਨ 20,000 ਰੁਪਏ 'ਚ ਹੋਊਗਾ, ਮਤਲਬ 80,000 ਰੁਪਏ ਬਚੂਗਾ। ਤਾਂ ਉਹ ਲੋਕਾਂ ਦਾ ਵੀ 80,000 ਬਚੂਗਾ, ਇਹਨਾਂ ਵਿਚਾਰਿਆਂ ਦਾ ਵੀ ਇਲਾਜ ਹੋ ਜਾਊਗਾ। ਤਾਂ ਵੈਸੇ ਦੇਖੋ ਮਾਤਾ ਦੀ ਸ਼ਕਲ ਤੋਂ ਹੀ ਮੈਨੂੰ ਲੱਗਦਾ ਕਿ ਮਾਤਾ ਜੀ ਦੀ ਉਮਰ ਜਿਹੜੀ ਉਹ ਕਾਫੀ 80-85 ਸਾਲ ਤੋਂ ਉੱਪਰ ਹੈ, ਪਰ ਇਹ ਵਿਚਾਰੇ ਧੰਨ ਨੇ ਜਿਹੜੇ ਗੁਆਂਢ 'ਚੋਂ ਉੱਠ ਕੇ ਲੈ ਕੇ ਆਏ ਨੇ, ਕਿਉਂਕਿ ਇਹਨਾਂ ਨੂੰ ਸਾਡੇ ਬਾਰੇ ਪਤਾ ਨਹੀਂ ਲੱਗਣਾ ਸੀ, ਨਾ ਇਹ ਵੀਡੀਓ ਦੇਖਦੇ ਹੋਣਗੇ ਨਾ ਵਿਚਾਰੇ। ਇਹ ਮੈਂ ਵੀਡੀਓ ਰਾਹੀਂ ਮੁਹੱਲਿਆਂ 'ਚ ਬੇਨਤੀ ਕਰਨਾ ਚਾਹੁੰਦਾ ਕਿ ਜਿਵੇਂ ਇਹ ਸਾਡੇ ਤੱਕ ਪਹੁੰਚੇ ਨੇ, ਇਹ ਲੈ ਕੇ ਆਏ ਨੇ, ਤੁਸੀਂ ਵੀ ਲੈ ਕੇ ਆਓ।
ਅਸੀਂ ਜ਼ਰੂਰੀ ਨਹੀਂ ਕਿ ਇਕੱਲੇ ਡੋਨਰਾਂ ਨੂੰ ਹੀ ਬੇਨਤੀ ਕਰਦੇ ਹਾਂ, ਸਾਰੇ ਆਓ, ਮਰੀਜ਼ ਆਓ, ਡੋਨਰ ਆਓ, ਟੀਮ ਮੈਂਬਰ ਆਓ। ਜਿਵੇਂ ਇਹ Bombay ਤੋਂ ਇੱਥੇ ਆ ਸਕਦੇ ਨੇ, ਇਹ ਕਾਰਪੈਂਟਰ ਦੀ ਜੌਬ ਕਰਦੇ ਨੇ, ਇਹ ਇੱਥੇ ਆ ਸਕਦੇ ਨੇ, ਤੁਸੀਂ ਵੀ ਆਓ। ਹੁਣ ਇੱਥੇ ਟੀਮ ਇੱਕ ਇਹਨਾਂ ਦੀ ਤਕਲੀਫ ਸੁਣੇਗੀ, ਡਾਕਟਰ ਕੋਲ ਚੈੱਕ ਕਰਾਏਗੀ, ਜੋ ਆਪਰੇਸ਼ਨ ਬਣਦਾ ਹੋਇਆ ਉਹ ਅਸੀਂ ਕਰਾਵਾਂਗੇ ਤੁਹਾਡੇ ਸਾਥ ਨਾਲ। ਐਂ ਹੀ ਸਾਥ ਦਿਓ, ਸਾਡੀਆਂ ਤੁਸੀਂ ਬਾਹਾਂ ਬਣੋ, ਸਾਨੂੰ ਇੰਨਾ ਤੁਸੀਂ ਮਾਣ ਦਿਓ, ਇੰਨਾ ਹੌਸਲਾ ਦਿਓ ਕਿ ਅਸੀਂ ਇਹ ਅਨਾਉਂਸ ਕਰ ਸਕੀਏ ਕਿ ਭਾਈ ਪੰਜਾਬ ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕੋਈ ਵੀ ਮਰੀਜ਼ ਪੈਸਿਆਂ ਕਰਕੇ ਨਹੀਂ ਮਰੂਗਾ। ਇਹ Ek Zaria ਫਾਊਂਡੇਸ਼ਨ ਦੀ ਜ਼ਿੰਮੇਵਾਰੀ ਹੈ। ਪਰ ਸਾਨੂੰ ਇਹ ਬੋਲਣ ਵਾਸਤੇ ਬੈਕ ਸਪੋਰਟ ਚਾਹੀਦੀ ਹੈ। ਜੇ ਸਾਡੇ ਕੋਲ ਡੋਨਰ ਹੀ ਨਹੀਂ ਹੋਣਗੇ, ਅਸੀਂ ਕੀ ਇਹਨਾਂ ਦਾ ਆਪਰੇਸ਼ਨ ਕਰਾਵਾਂਗੇ? ਤਾਂ ਭਾਈ ਅਸਲ ਰੱਬ ਦਾ ਨਾਮ ਹੈ ਜਿਹੜਾ, ਉਹ ਇਹਨਾਂ ਬਜ਼ੁਰਗਾਂ ਦੀ ਸੇਵਾ ਹੈ, ਉਹਨਾਂ ਲੋੜਵੰਦਾਂ ਦੀ ਸੇਵਾ ਜਿਹੜੇ ਵਿਚਾਰੇ ਅੱਜ ਇਲਾਜ ਤੋਂ ਵਾਂਝੇ ਨੇ। ਆਓ ਰਲ ਮਿਲ ਕੇ ਇਹਨਾਂ ਦੀ ਮਦਦ ਕਰੀਏ। ਤੇ ਜੇ ਕੁਝ ਨਹੀਂ ਕਰ ਸਕਦੇ, ਘਰੇ ਬੈਠੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨ ਦੇ ਨਾਲ ਵੀਡੀਓ ਅੱਗੇ ਵਾਇਰਲ ਹੁੰਦੀ ਹੈ। ਜਿਵੇਂ ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ NGO ਬਾਰੇ?
ਸਰ, ਮੈਂ ਪਹਿਲਾਂ ਵੀ ਤੁਹਾਡੇ ਕੋਲ ਪੇਸ਼ੈਂਟ ਲੈ ਕੇ ਆਇਆ ਸੀਗਾ।
ਕਿੱਦਾਂ ਪਤਾ ਲੱਗਿਆ ਸੀ ਇਸ NGO ਬਾਰੇ?
ਕਿਸੇ ਨੇ ਭੇਜਿਆ ਸੀਗਾ ਸਾਨੂੰ।
ਵੀਡੀਓ ਦੇਖੀ ਸੀ ਕੋਈ?
ਹਾਂਜੀ, ਵੀਡੀਓ ਪਹਿਲਾਂ ਦੇਖਦੇ ਰਹੇ ਹਾਂ। ਉਸ ਤੋਂ ਬਾਅਦ ਇੱਕ ਪੇਸ਼ੈਂਟ ਤੁਹਾਡੇ ਕੋਲ ਪਹਿਲਾਂ ਲੈ ਕੇ ਆਏ ਸੀ।
ਉਹਦੀ ਹੈਲਪ ਹੋਈ ਸੀ?
ਹਾਂਜੀ, ਪੂਰੀ। ਤੁਸੀਂ ਏਮਸ ਬੱਸੀ ਦੇ ਵਿੱਚ ਤੁਸੀਂ ਆਪਰੇਸ਼ਨ ਕਰਵਾਇਆ ਸੀ।
ਚਲੋ ਮਹਾਰਾਜ ਕਿਰਪਾ ਕਰੇ। ਕਹਿਣ ਦਾ ਮਤਲਬ ਕਿ ਸੋਸ਼ਲ ਮੀਡੀਆ ਦੇ ਰਾਹੀਂ ਹੀ ਜਿਹੜੀ ਗੱਲ ਆ ਉਹ ਪਹੁੰਚਦੀ ਆ ਲੋਕਾਂ ਤੱਕ। ਤਾਂ ਸੋਸ਼ਲ ਮੀਡੀਆ ਬਹੁਤ ਵੱਡੀ ਚੀਜ਼ ਹੈ। ਜਿਵੇਂ ਸੋਸ਼ਲ ਮੀਡੀਆ ਨੇ ਤੁਸੀਂ ਇਹ ਹਿਸਾਬ ਲਾ ਲਓ ਕਿ ਇਹਨਾਂ ਦੀ ਜੋ ਸੇਵਾ ਹੈ ਉਹ ਇਹਨਾਂ ਦੇ ਆਪਰੇਸ਼ਨ ਦੇ ਵਿੱਚ ਜਾਂ ਉਹਨਾਂ ਦੀ ਸੇਵਾ ਇਹਨਾਂ ਦੇ ਆਪਰੇਸ਼ਨ ਦੇ ਵਿੱਚ। ਤੁਹਾਡੀ ਸੇਵਾ ਲੱਗ ਗਈ? ਕਿੰਨੀ ਸੇਵਾ ਤੁਹਾਡੀ?
ਨਹੀਂ, ਅਸੀਂ ਤਾਂ ਤੁਹਾਡੀਆਂ ਵੀਡੀਓ ਦੇਖੀਆਂ 6 ਮਹੀਨਿਆਂ ਤੋਂ।
Thank you sir, thank you sir. ਤੁਸੀਂ ਆਪ ਵੀ ਪੇਸ਼ੈਂਟ ਲੱਗ ਰਹੇ ਹੋ ਮੈਨੂੰ।
6 ਮਹੀਨੇ ਨਹੀਂ, ਕੋਈ ਗੱਲ, ਹੁਣ ਤਾਂ ਮੈਂ ਬਿਲਕੁਲ ਓਕੇ।
ਅੱਛਾ ਜੀ, ਤੁਸੀਂ ਸੇਵਾ ਕਰਨ ਆਏ ਹੋ ਸਾਰੇ?
ਨਹੀਂ, ਅਸੀਂ ਸਿਰਫ ਅੱਜ ਦੇਖਣ ਆਏ ਹਾਂ ਵੀ ਕੀ ਸਿਸਟਮ ਹੈ।
ਅੱਛਾ ਜੀ, ਵਾਹ ਜੀ ਵਾਹ, ਵਾਹ।
ਜਿਹੜੀ ਗੱਲ ਤੁਸੀਂ ਕਹੀ ਨਾ ਵੀ ਚੋਰ ਬਹੁਤ ਜ਼ਿਆਦਾ ਹੈ, ਉਵੇਂ ਸਾਡਾ ਮਨ ਹੁਣ ਖੜ ਜੂਗਾ।
ਹਾਂ ਹਾਂ, ਨਹੀਂ ਨਹੀਂ ਨਹੀਂ, ਮੈਂ ਤਾਂ ਜੀ ਚਾਹੁੰਦਾ ਸਾਨੂੰ ਲੋਕ ਅਜਮਾਣ।
ਕੱਲੀਆਂ ਵੀਡੀਓ ਦੇਖ ਕੇ ਸਾਡਾ ਮਨ ਨਹੀਂ ਖੜਦਾ ਸੀ, ਅਸੀਂ ਹੁਣ ਮਨ ਸਾਡਾ ਖੜ ਗਿਆ ਇੱਥੇ ਆ ਕੇ।
ਵਾਹਿਗੁਰੂ। ਨਹੀਂ ਨਹੀਂ, ਤਾਂ ਅਸੀਂ ਗੱਲ ਕਰਾਂਗੇ, ਅਸੀਂ ਆਰਾਮ ਨਾਲ ਬੈਠੋ ਤੇ ਗੱਲ ਕਰਾਂਗੇ। ਤੁਹਾਡੀ ਸੇਵਾ ਲੱਗ ਗਈ ਵੀਰੇ? ਤੁਹਾਡੀ ਲੱਗ ਗਈ? ਲੱਗ ਗਈ? 1000 ਰੁਪਏ ਦੇ ਦਿਓ ਇਹਨਾਂ ਨੂੰ। ਆਹ ਮੁੰਡਾ 1000 ਰੁਪਏ ਦਿਹਾੜੀ ਜੋੜ ਜੋੜ ਕੇ ਕਾਰਪੈਂਟਰ ਦੀ ਉਹ ਕਿਵੇਂ 100-100 ਦੇ ਨੋਟ ਜੋੜ ਕੇ ਲੈ ਕੇ ਆਇਆ। ਕਿੱਥੋਂ? ਸੰਗਰੂਰ ਤੋਂ ਆਏ ਨੇ ਮੁੰਡੇ। ਇਹਨਾਂ ਨੂੰ 1000 ਰੁਪਏ ਦਿਓ। ਇਹ ਸਿਰਫ ਕਿਰਾਇਆ, ਇਹਨਾਂ ਨੂੰ ਸਿਰਫ ਰੋਟੀ ਪਾਣੀ ਵਾਸਤੇ ਪੈਸੇ ਦਿੱਤੇ ਨੇ, ਆਪਰੇਸ਼ਨ ਦੇ ਪੈਸੇ ਅਲੱਗ ਅਸੀਂ ਇਲਾਜ ਕਰਾ ਦਾਂਗੇ। ਤਾਂ ਆਹ ਜਿਹੜਾ ਸੇਵਾ ਦਾ ਕੰਮ ਕਰਨ ਦਾ ਤਰੀਕਾ, ਨਾ ਇਹਨਾਂ ਵਿਚਾਰਿਆਂ ਨੂੰ ਕਦੀ ਇਹਨਾਂ ਦਾ ਪਤਾ ਲੱਗਣਾ ਸੀ, ਨਾ ਇਹਨਾਂ ਨੂੰ ਇਹਨਾਂ ਦਾ ਪਤਾ ਲੱਗਣਾ ਸੀ। ਔਰ ਇਤਫਾਕ ਦੇਖੋ ਕਿ ਦੋਨੋਂ ਇੱਕੋ ਧਰਤੀ ਦੇ, ਉਸ ਅਕਾਲ ਪੁਰਖ ਦੇ ਦੋਨੋਂ ਬੱਚੇ ਵੀ ਵਾਹਿਗੁਰੂ ਜਪਦੇ ਹੋਣਗੇ, ਇਹ ਵੀ ਵਾਹਿਗੁਰੂ ਜਪਦੇ ਹੋਣਗੇ। ਤੁਸੀਂ ਵੀ ਵਾਹਿਗੁਰੂ ਨੂੰ ਜਪਦੇ ਹੋ, ਇਹ ਵੀ ਵਾਹਿਗੁਰੂ ਨੂੰ ਜਪਦੇ ਆ। ਹੈਰਾਨੀ ਦੇਖੋ ਕਿ ਪਿਓ ਇੱਕ ਹੈ, ਪਰ ਆਪਸ 'ਚ ਦੁੱਖ ਸੁੱਖ ਜੇ ਕਿਤੇ ਰਲ ਜਾਣ, ਇਹਦਾ ਸੁੱਖ ਹੋ ਗਿਆ, ਇਹਦਾ ਦੁੱਖ ਹੱਲ ਹੋ ਗਿਆ। ਇਸ ਤੋਂ ਨਜ਼ਾਰਾ ਹੋਰ ਕੀ ਹੋਏਗਾ? ਆਪ ਵੀ ਬਣੋ ਇੱਥੇ ਆ ਕੇ, ਲੋਕਾਂ ਦੇ ਇਲਾਜ ਕਰਾਓ, ਮਰੀਜ਼ਾਂ ਦੀ ਸੇਵਾ ਕਰੋ, ਸਾਡੇ ਕੋਲ ਆ ਕੇ ਬੈਠੋ, ਗੱਲਬਾਤ ਕਰੋ, ਕੋਈ ਮਨ 'ਚ ਸ਼ੰਕਾ ਹੈ ਤਾਂ ਆ ਕੇ ਦੂਰ ਕਰੋ। Thank you ਯਾਰ, ਬੜਾ ਚੰਗਾ ਲੱਗਿਆ ਭਾਜੀ ਤੁਹਾਨੂੰ ਮਿਲ ਕੇ। ਤੁਹਾਡੀ ਬਾਕੀ ਸੇਵਾ ਅਸੀਂ ਲਗਾਉਂਦੇ ਹਾਂ, 2 ਮਿੰਟ ਬੈਠੋ। Thank you ਭਾਜੀ ਤੁਹਾਡਾ ਵੀ ਯਾਰ, ਬੈਠੋ ਤੁਸੀਂ ਵੀ ਪਲੀਜ਼, ਬੜਾ ਚੰਗਾ ਲੱਗਿਆ ਤੁਹਾਨੂੰ ਮਿਲ ਕੇ।